ਕਈ ਕੋਟ ਲੀਨੇ ਜਿਨੈ ਦੁਰਗ ਢਾਹੇ। ਜਿਨ੍ਹਾਂ ਨੇ ਕਈ ਕਰੋੜ ਕਿਲੇ ਜਿੱਤ ਲਏ ਜਾਂ ਢਾਹ ਦਿੱਤੇ। ਕੀਤੇ ਸੂਰਬੀਰਾਨ ਕੇ ਸੈਨ ਗਾਹੇ। ਕਿਤਨੇ ਹੀ ਸੂਰਬੀਰਾਂ ਦੀਆਂ ਸੈਨਾਵਾਂ ਨੂੰ ਮਧੋਲ ਦਿੱਤਾ। ਕਈ ਜੰਗ ਕੀਨੇ ਸੋ ਸਾਕੇ ਪਵਾਰੇ। ਕਿਤਨੇ ਹੀ ਯੁੱਧ ਲੜੇ ਅਤੇ ਅਦੁੱਤੀ ਸਾਕੇ ਕੀਤੇ ਜਾਂ ਸੰਘਰਸ਼ ਰਚਾਏ। ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਉਹ ਵਿਚਾਰੇ ਵੀ ਕਾਲ ਦੇ ਮਾਰੇ ਡਿੱਗੇ ਹੋਏ ਵੇਖੇ ਹਨ। ਜਿਨੈ ਪਾਤਸਾਹੀ ਕਰੀ ਕੋਟ ਜੁਗਿਅੰ। ਜਿਨ੍ਹਾਂ ਨੇ ਕਰੋੜਾਂ ਯੁੱਗਾਂ ਤੱਕ ਬਾਦਸ਼ਾਹੀ ਕੀਤੀ। ਰਸੰ ਆਨ ਰਸੰ ਭਲੀ ਭਾਤ ਭੁਗਿਅੰ। ਅਤੇ ਰੱਸਾਂ ਕਸਾਂ ਦਾ ਚੰਗੀ ਤਰ੍ਹਾਂ ਸੇਵਨ ਕੀਤਾ। ਵਹੈ ਅੰਤ ਕੋ ਪਾਵ ਨਾਗੇ ਪਧਾਰੇ। ਉਹ ਵੀ ਅੰਤ ਨੂੰ ਨੰਗੇ ਪੈਰੇ ਹੀ ਗਏ। ਗਿਰੇ ਦੀਨ ਦੇਖੇ ਹਠੀ ਕਾਲ ਮਾਰੇ। ਉਹਨਾਂ ਵਿਚਾਰਿਆਂ ਨੂੰ ਹਠੀ ਕਾਲ ਦਾ ਮਾਰਿਆ ਹੋਇਆ ਡਿੱਗਿਆ ਵੇਖਿਆ ਹੈ। ਜਿਨੈ ਖੰਡਿਅੰ ਦੰਡ ਧਾਰੰ ਅਪਾਰੰ। ਜਿਨ੍ਹਾਂ ਨੇ ਅਪਾਰ ਦੰਡਧਾਰੀਆਂ ਨੂੰ ਨਸ਼ਟ ਕਰ ਦਿੱਤਾ। ਕਰੇ ਚੰਦਰਮਾ ਸੂਰ ਚੇਤੇ ਦੁਆਰੰ। ਚੰਦਰਮਾ ਅਤੇ ਸੂਰਜ ਨੂੰ ਆਪਣੇ ਦੁਆਰ ਤੇ ਦਾਸ ਬਣਾ ਲਿਆ। ਜਿਨੈ ਇੰਦਰ ਸੇ ਜੀਤ ਕੈ ਛੋੜ ਡਾਰੇ। ਜਿਨ੍ਹਾਂ ਨੇ ਇੰਦਰ ਵਰਗਿਆਂ ਨੂੰ ਜਿੱਤ ਕੇ ਛੱਡ ਦਿੱਤਾ। ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਉਹ ਕਾਲ ਦੇ ਮਾਰੇ ਹੋਏ ਦੀਨ ਅਵਸਥਾ ਵਿੱਚ ਵੇਖੇ ਹਨ। ਰਸਾਵਲ ਛੰਦ। ਜਿਤੇ ਰਾਮ ਹੁਏ। ਜਿਤਨੇ ਵੀ ਰਾਮ ਆਦਿਕ ਅਵਤਾਰ ਹੋਏ ਹਨ। ਸਭੈ ਅੰਤ ਮੂਏ। ਸਾਰੇ ਅੰਤ ਨੂੰ ਸਰੀਰ ਤਿਆਗ ਗਏ ਹਨ। ਜਿਤੇ ਕ੍ਰਿਸ਼ਨ ਹੋਇਐ। ਜਿਤਨੇ ਕ੍ਰਿਸ਼ਨ ਵਰਗੇ ਅਵਤਾਰ ਹੋਏ ਹਨ। ਸਭੈ ਅੰਤ ਜੈ ਹੈ। ਸਾਰੇ ਅੰਤ ਵਿੱਚ ਚਲੇ ਗਏ ਹਨ। ਜਿਤੇ ਦੇਵ ਹੋਸੀ। ਭਵਿੱਖ ਵਿੱਚ ਜਿਤਨੇ ਦੇਵਤੇ ਹੋਣਗੇ। ਸਭੈ ਅੰਤ ਜਾਸੀ। ਉਹ ਸਾਰੇ ਅੰਤ ਵਿੱਚ ਚਲੇ ਜਾਣਗੇ। ਜਿਤੇ ਬੋਧ ਹੋਏ ਹੈ। ਜਿਤਨੇ ਵੀ ਬੁੱਧ ਵਰਗੇ ਮਹਾਪੁਰਸ਼ ਹੋਏ ਹਨ। ਸਭੈ ਅੰਤ ਛੈ ਹੈ। ਉਹ ਸਾਰੇ ਅੰਤ ਨੂੰ ਨਸ਼ਟ ਹੋ ਗਏ ਹਨ। ਜਿਤੇ ਦੇਵ ਰਾਇੰ। ਜਿਤਨੇ ਦੇਵਰਾਜ ਹੋਏ ਹਨ। ਸਭੈ ਅੰਤ ਜਾਇੰ। ਉਹ ਸਾਰੇ ਅੰਤ ਨੂੰ ਚਲੇ ਗਏ ਹਨ। ਜਿਤੇ ਦੀਅਤ ਈਸੰ। ਜਿਤਨੇ ਵੀ ਦੈਂਤ ਰਾਜ ਹੋਏ ਹਨ। ਤਿਤਿਓ ਕਾਲ ਲੇਸੰ।
ਉਹਨਾਂ ਨੂੰ ਕਾਲ ਨੇ ਲੈ ਲਿਆ ਹੈ, ਭਾਵ ਨਸ਼ਟ ਕਰ ਦਿੱਤਾ ਹੈ। ਨਰਸਿੰਘ ਅਵਤਾਰੰ, ਨਰਸਿੰਘ ਵਰਗੇ ਅਵਤਾਰ ਨੂੰ ਵੀ ਵਹਿ ਕਾਲ ਮਾਰੰ, ਕਾਲ ਨੇ ਮਾਰ ਦਿੱਤਾ। ਵੱਡੋ ਡੰਡ ਧਾਰੀ, ਵੱਡੇ ਵੱਡੇ ਦੰਡ ਧਾਰੀਆਂ ਦਾ ਵੀ ਹਣਿਓ ਕਾਲ ਭਾਰੀ, ਬਲਵਾਨ ਕਾਲ ਨੇ ਨਾਸ਼ ਕਰ ਦਿੱਤਾ। ਦਿਜਯੰ ਬਾਵਣਿਯੰ, ਅਵਤਾਰ ਰੂਪ 52 ਬ੍ਰਾਹਮਣ ਨੂੰ ਵੀ ਹਣਿਓ ਕਾਲ ਤੇਯੰ, ਕਾਲ ਨੇ ਮਾਰ ਦਿੱਤਾ। ਮਹਾ ਮੱਛ ਮੁੰਡੰ, ਵੱਡੇ ਸਿਰ ਵਾਲੇ ਮੱਛ ਅਵਤਾਰ ਨੂੰ ਵੀ ਫਦਿਓ ਕਾਲ ਝੁੰਡੰ, ਕਾਲ ਨੇ ਜਾਲ ਝੁੰਡ ਵਿੱਚ ਫਸਾ ਲਿਆ। ਜਿਤੇ ਹੋਏ ਬੀਤੇ, ਜਿਤਨੇ ਵੀ ਵੱਡੇ ਵੱਡੇ ਹੋ ਚੁੱਕੇ ਹਨ, ਤਿਤੇ ਕਾਲ ਜੀਤੇ, ਉਹਨਾਂ ਨੂੰ ਕਾਲ ਨੇ ਜਿੱਤ ਲਿਆ ਹੈ। ਜਿਤੇ ਸਰਣ ਜੈਹੈ, ਜਿਤਨੇ ਮਹਾਕਾਲ ਦੀ ਸ਼ਰਨ ਵਿੱਚ ਜਾਣਗੇ, ਤਿਤਿਓ ਰਾਖ ਲੈਹੈ, ਉਹ ਸਾਰਿਆਂ ਨੂੰ ਬਚਾ ਲੇਗਾ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਬਿਨਾ ਸਰਣ ਤਾਕੀ ਨਾ ਔਰੈ ਉਪਾਇੰ, ਉਸ ਮਹਾਕਾਲ ਦੀ ਸ਼ਰਨ ਵਿੱਚ ਗਏ ਤੋਂ ਬਿਨਾ ਹੋਰ ਕੋਈ ਉਪਾਅ ਨਹੀਂ ਹੈ ਕਾਲ ਤੋਂ ਬਚਣ ਦਾ। ਕਹਾ ਦੇਵ ਦੈਯਤੰ ਕਹਾ ਰੰਕ ਰਾਇੰ, ਕੀ ਦੇਵਤੇ ਅਤੇ ਦੈਂਤ, ਕੀ ਕੰਗਾਲ ਅਤੇ ਰਾਜੇ। ਕਹਾ ਪਾਤਸ਼ਾਹੰ ਕਹਾ ਉਮਰਾਇੰ, ਕੀ ਬਾਦਸ਼ਾਹ ਕੀ ਅਮੀਰ ਖਾਨਦਾਨੀ। ਬਿਨਾ ਸਰਣ ਤਾਕੀ ਨਾ ਕੋਟੈ ਉਪਾਇੰ, ਸਭ ਉਸ ਦੀ ਓਟ ਤੋਂ ਬਿਨਾ ਕਰੋੜਾਂ ਉਪਾਅ ਕਰਨ ਨਾਲ ਵੀ ਕਾਲ ਦੀ ਮਾਰ ਤੋਂ ਬਚ ਨਹੀਂ ਸਕਦੇ। ਜਿਤੇ ਜੀਵ ਜੰਤੰ ਸੋ ਦੁਨੀਅੰ ਉਪਾਇੰ, ਜਿਤਨੇ ਵੀ ਜੀਵ ਜੰਤ ਉਸਨੇ ਦੁਨੀਆ ਵਿੱਚ ਪੈਦਾ ਕੀਤੇ ਹਨ। ਸਭੈ ਅੰਤ ਕਾਲੰ ਬਲੀ ਕਾਲ ਕਾਇੰ, ਉਹ ਸਾਰੇ ਅੰਤ ਸਮੇਂ ਬਲਵਾਨ ਕਾਲ ਨੇ ਮਾਰ ਦਿੱਤੇ ਹਨ। ਬਿਨਾ ਸਰਣ ਤਾਕੀ ਨਹੀਂ ਔਰ ਓਟੰ, ਉਸ ਦੀ ਸ਼ਰਨ ਤੋਂ ਬਿਨਾ ਬਚਣ ਦੀ ਹੋਰ ਕੋਈ ਓਟ ਨਹੀਂ ਹੈ। ਲਿਖੇ ਜੰਤਰ ਕੇਤੇ ਪੜੇ ਮੰਤਰ ਕੋਟਨ, ਭਾਵੇਂ ਕਿਤਨੇ ਹੀ ਯੰਤਰ ਲਿਖ ਲਏ ਜਾਣ ਜਾਂ ਮੰਤਰ ਪੜ੍ਹ ਲਏ ਜਾਣ। ਨਰਾਜ ਛੰਦ। ਜਿਤੇਕ ਰਾਜ ਰੰਕਿਅੰ, ਜਿਤਨੇ ਵੀ ਰਾਜੇ ਅਤੇ ਰੰਕ ਹੋਏ ਹਨ, ਹਨੇ ਸੁ ਕਾਲ ਬੰਕਿਅੰ, ਉਹਨਾਂ ਨੂੰ ਟੇਢੀ ਚਾਲ ਵਾਲੇ ਕਾਲ ਨੇ ਮਾਰ ਦਿੱਤਾ ਹੈ। ਜਿਤੇਕ ਲੋਕ ਪਾਲਿਅੰ, ਜਿਤਨੇ ਲੋਕਪਾਲ ਹੋਏ ਹਨ, ਉਹਨਾਂ ਨੂੰ ਨਿਦਾਨ ਕਾਲ ਦਾਲਿਅੰ, ਅੰਤ ਵਿੱਚ ਕਾਲ ਨੇ ਦਲ ਦਿੱਤਾ ਹੈ। ਕਿਰਪਾਨ ਪਾਨ ਜੇ ਜਪੈ, ਜਿਹੜੇ ਕਿਰਪਾਨ ਨੂੰ ਹੱਥ ਵਿੱਚ ਧਾਰਨ ਕਰਨ ਵਾਲੇ ਮਹਾਕਾਲ ਨੂੰ ਜਪਦੇ ਹਨ। ਅਨੰਤ ਥਾਟ ਤੇ ਥਾਪੈ, ਉਹ ਰੱਖਿਆ ਲਈ ਬੇਸ਼ੁਮਾਰ ਸਾਧਨ ਜੁਟਾ ਲੈਂਦੇ ਹਨ। ਜਿਤੇਕ ਕਾਲ ਧਿਆਏ ਹੈ, ਜਿਤਨੇ ਵੀ ਕਾਲ ਮਹਾਕਾਲ ਨੂੰ ਧਿਆਉਂਦੇ ਹਨ। ਜਗਤ ਜੀਤ ਜਾਏ ਹੈ, ਉਹ ਜਗਤ ਉੱਤੇ ਜਿੱਤ ਪ੍ਰਾਪਤ ਕਰਕੇ ਜਾਂਦੇ ਹਨ। ਬਚਿੱਤਰ ਚਾਰ ਚਿੱਤਰਿਅੰ, ਜਿਸ ਦਾ ਸਰੂਪ ਬਚਿੱਤਰ ਅਤੇ ਸੁੰਦਰ ਹੈ। ਪਰਮਿਆ ਪਵਿੱਤਰੰ, ਅਤੇ ਬਹੁਤ ਪਵਿੱਤਰ ਹੈ। ਅਲੋਕ ਰੂਪ ਰਾਜਿਅੰ, ਜੋ ਅਲੌਕਿਕ ਰੂਪ ਵਿੱਚ ਸਜ ਰਿਹਾ ਹੈ। ਸੁਣੇ ਸੋ ਪਾਪ ਭਾਜਿਅੰ, ਉਸ ਦਾ ਨਾਂ ਸੁਣ ਕੇ ਪਾਪ ਭੱਜ ਜਾਂਦੇ ਹਨ। ਵਿਸ਼ਾਲ ਲਾਲ ਲੋਚੰ, ਉਸ ਦੇ ਵਿਸ਼ਾਲ ਅਤੇ ਲਾਲ ਨੇਤਰ। ਬੇਅੰਤ ਪਾਪ ਮੋਚਣੰ, ਬੇਅੰਤ ਪਾਪਾਂ ਨੂੰ ਨਸ਼ਟ ਕਰਨ ਵਾਲੇ ਹਨ। ਚਮਕ ਚੰਦਰ ਚਾਰਿਯੰ, ਉਸ ਦੇ ਸਰੂਪ ਦੀ ਚੰਦਰਮਾ ਤੋਂ ਵੀ ਸੁੰਦਰ ਚਮਕ ਨੇ। ਅਗੀ ਅਨੇਕ ਤਾਰਿਯੰ, ਅਨੇਕ ਪਾਪੀ ਤਾਰੇ ਹਨ। ਰਸਾਵਲ ਛੰਦ। ਜਿਤੇ ਲੋਕ ਪਾਲਿਅੰ, ਜਿਤਨੇ ਲੋਕਪਾਲ ਹਨ। ਤਿਤੇ ਜੇਰ ਕਾਲਿਅੰ, ਉਹ ਸਾਰੇ ਕਾਲ ਦੇ ਅਧੀਨ ਹਨ। ਜਿਤੇ ਸੂਰ ਚੰਦਰੰ, ਜਿਤਨੇ ਸੂਰਜ ਅਤੇ ਚੰਦਰਮਾ ਹਨ। ਕਹਾ ਇੰਦਰ ਬਿੰਦਰੰ, ਕੀ ਇੰਦਰਾਂ ਦੇ ਸਮੁੱਚ ਹਨ, ਭਾਵ ਕਾਲ ਦੇ ਵਸ ਵਿੱਚ ਹਨ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਫਿਰੈ ਚੌਦਹੁ ਲੋਕੰ ਕਾਲ ਚੱਕਰੰ, 14 ਲੋਕਾਂ ਵਿੱਚ ਕਾਲ ਦਾ ਚੱਕਰ ਚੱਲਦਾ ਹੈ। ਸਭੈ ਨਾਥ ਨਾਥੇ ਭਰਮੰ ਭੋਹਉ ਬੰਕਰੰ, ਉਸ ਨੇ ਟੇਢੀ ਭੌ ਫਿਰਾ ਕੇ ਸਾਰੇ ਨਾਥਾਂ ਨੂੰ ਨੱਥ ਲਿਆ ਹੈ। ਕਹਾਂ ਰਾਮ ਕ੍ਰਿਸ਼ਨੰ ਕਹਾਂ ਚੰਦ ਸੂਰੰ, ਕੀ ਰਾਮ ਅਤੇ ਕ੍ਰਿਸ਼ਨ, ਕੀ ਚੰਦਰਮਾ ਅਤੇ ਸੂਰਜ। ਸਭੈ ਹਾਥ ਬਾਧੇ ਖਰੇ ਕਾਲ ਹਜੂਰੰ, ਸਾਰੇ ਕਾਲ ਦੀ ਹਜ਼ੂਰੀ ਵਿੱਚ ਹੱਥ ਬੰਨੀ ਖੜੋਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।